ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਗੁਰਪ੍ਰੀਤ ਨੇ ਜਦ ਮਿੰਦੇ ਨੂੰ ਬੁੱਟਰ ਨਾਲ ਗੱਲਾਂ ਕਰਦੇ ਵੇਖਿਆ ਤੇ ਫਿਰ ਕੀ ਹੋਇਆ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਮਿੰਦੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਬੁੱਟਰ ਨਾਲ, ਉਹ ਉਸਨੂੰ ਆਪਣਾ ਭਰਾ ਹੀ ਸਮਝਦਾ ਹੈ ਤੇ ਉਹਨਾਂ ਦੇ ਘਰੋਂ ਰੋਟੀ ਖਾ ਕੇ ਵੀ ਆਉਂਦਾ ਹੈ, ਕਿਉਂਕਿ ਉਹ ਆਪਣੇ ਬਚਪਨ ਦੀਆਂ ਗੱਲਾਂ ਨੂੰ ਯਾਦ ਕਰਦਾ ਹੈ। ਉਹ ਸੋਚਦਾ ਹੈ ਕਿ ਮੇਰੀ ਚਾਚੀ ਮੈਨੂੰ ਕਿੰਨੇ ਪਿਆਰ ਨਾਲ ਰੋਟੀ ਖਵਾਉਂਦੀ ਸੀ ਤੇ ਮੈਂ ਵੀ ਬਹੁਤ ਖੁਸ਼ ਹੋ ਕੇ ਸਾਗ ਨਾਲ ਰੋਟੀ ਖਾਂਦਾ ਸੀ। ਬੁੱਟਰ ਨੂੰ ਪਹਿਲੇ ਦਿਨ ਤਾਂ ਲੱਗਦਾ ਹੈ ਕਿ ਇਹ ਨਾਟਕ ਕਰ ਰਿਹਾ ਹੈ ਜਿਹੜਾ ਕਿ ਮੇਰੇ ਮੇਰੇ ਨਾਲ ਬੜਾ ਪਿਆਰ ਨਾਲ ਬੋਲ ਰਿਹਾ ਹੈ, ਪਰ ਜਦ ਉਹ ਅਹਿਸਾਸ ਕਰਦਾ ਹੈ ਕਿ ਉਹ ਮੇਰੇ ਪੈਰੀਂ ਹੱਥ ਲਾ ਕੇ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਬਹੁਤ ਹੀ ਮਨ ਭਰੇ ਨਾਲ ਗੱਲਾਂ ਕਰਕੇ ਗਿਆ ਹੈ, ਤੇ ਉਹ ਘਰ ਜਾ ਕੇ ਆਪਣੀ ਮਾਂ ਨੂੰ ਗੱਲ ਦੱਸਦਾ ਹੈ ਤੇ ਉਸਦੀ ਮਾਂ ਤਾਂ ਮੰਨ ਜਾਂਦੀ ਹੈ, ਪਰ ਉਸਦੀ ਘਰਵਾਲੀ ਬੁੱਟਰ ਨੂੰ ਕਹਿੰਦੀ ਹੈ ਕਿ ਤੂੰ ਆਪਣੇ ਸ਼ਰੀਕਾਂ ਦੇ ਫੇਰ ਪਿੱਛੇ ਲੱਗਣ ਲੱਗ ਗਿਆ। ਪਰ ਬੁੱਟਰ ਨੂੰ ਅਹਿਸਾਸ ਹੁੰਦਾ ਹੈ ਕਿ ਮਿੰਦਾ ਬਿਲਕੁਲ ਝੂਠ ਨਹੀਂ ਬੋਲਦਾ, ਇਸ ਕਰਕੇ ਉਹ ਮਿੰਦੇ ਨੂੰ ਦੁਬਾਰਾ ਮਿਲਦਾ ਹੈ ਤੇ ਉਹ ਉਸ ਨਾਲ ਜੱਫੀ ਪਾ ਕੇ ਮਿਲਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਤੂੰ ਬਿਲਕੁਲ ਸੱਚ ਬੋਲ ਰਿਹਾ ਹੈ। ਜਦ ਖੇਤਾਂ ਵਿੱਚ ਉਹ ਦੋਵੇਂ ਜਾਣੇ ਗੱਲਾਂ ਕਰ ਰਹੇ ਹੁੰਦੇ ਆ ਤੇ ਉਧਰੋਂ ਗੁਰਪ੍ਰੀਤ ਜਾ ਰਿਹਾ ਹੁੰਦਾ ਹੈ ਖੇਤਾਂ ਨੂੰ, ਤੇ ਉਹ ਦੂਰੋਂ ਹੀ ਬੁੱਟਰ ਨੂੰ ਦੇਖ ਲੈਂਦਾ ਹੈ ਮਿੰਦੇ ਨਾਲ ਗੱਲਾਂ ਕਰਦੇ। ਸੋ ਬੜਾ ਹੈਰਾਨ ਹੁੰਦਾ ਹੈ ਕਿ ਮਿੰਦਾ ਬੁੱਟਰ ਲਾਗੇ ਖੜਾ ਹੈ, ਕਿਉਂਕਿ ਉਸਨੂੰ ਉਹ ਆਪਣੇ ਦੁਸ਼ਮਣ ਸਮਝਦੇ ਆ ਤੇ ਉਹਨਾਂ ਦੇ ਨਾਲ ਬਿਲਕੁਲ ਗੱਲਬਾਤ ਕਰਨੀ ਨਹੀਂ ਚਾਹੁੰਦੇ। ਤੇ ਗੁਰਪ੍ਰੀਤ ਗੁੱਸੇ ਦੇ ਕਰਕੇ ਘਰ ਆ ਜਾਂਦਾ ਹੈ ਤੇ ਘਰ ਆ ਕੇ ਕਲੇਸ਼ ਪਾਉਂਦਾ ਹੈ ਤੇ ਕਹਿੰਦਾ ਹੈ ਕਿ ਮਿੰਦੇ ਨੇ ਤਾਂ ਹੁਣ ਹੱਦ ਹੀ ਕਰ ਦਿੱਤੀ, ਪਹਿਲਾਂ ਵੀ ਉਹ ਮੇਰੀ ਕੋਈ ਗੱਲ ਨਹੀਂ ਸੁਣਦਾ ਤੇ ਹੁਣ ਸਾਡੇ ਸ਼ਰੀਕਾਂ ਨਾਲ ਜਾ ਕੇ ਬਾਹਰ ਗੱਲਾਂ ਕਰ ਰਿਹਾ ਏ। ਇਹ ਸੁਣ ਕੇ ਸਾਰੇ ਜਾਣੇ ਬੜੇ ਹੈਰਾਨ ਹੁੰਦੇ ਆ ਤੇ ਸਨੀ ਉਸਨੂੰ ਗੁਰਪ੍ਰੀਤ ਨੂੰ ਕਹਿੰਦਾ ਹੈ ਕਿ ਆਪਾਂ ਹੁਣੇ ਚੱਲਦੇ ਆ ਤੇ ਬੁੱਟਰ ਨੂੰ ਸਬਕ ਸਿਖਾਉਂਦੇ ਆ, ਉਹ ਮਿੰਦੇ ਨੂੰ ਪਿੱਛੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਏ। ਪਰ ਗੁਰਪ੍ਰੀਤ ਉਸਨੂੰ ਕਹਿੰਦਾ ਹੈ ਕਿ ਮਿੰਦਾ ਇੰਨਾ ਛੋਟਾ ਨਹੀਂ ਹੈਗਾ ਜਿਹੜਾ ਕਿ ਉਸਦੇ ਪਿੱਛੇ ਲੱਗ ਜਾਊਗਾ, ਉਹ ਆਪਣੀ ਮਰਜ਼ੀ ਨਾਲ ਹੀ ਗੱਲਾਂ ਕਰ ਰਿਹਾ ਹੈ, ਤਾਂ ਹੀ ਉਹ ਉਸ ਨਾਲ ਗੱਲਾਂ ਕਰਦਾ ਪਿਆ ਹੈ, ਜੇ ਉਹ ਚਾਹਵੇ ਤੇ ਉਸ ਨਾਲ ਗੱਲਾਂ ਨਹੀਂ ਕਰ ਸਕਦਾ। ਸਨੀ ਨੂੰ ਗੁੱਸਾ ਆਉਂਦਾ ਹੈ, ਉਹ ਸੋਚਦਾ ਹੈ ਕਿ ਇੱਕ ਵਾਰ ਦੁਬਾਰਾ ਬੁੱਟਰ ਨਾਲ ਦੋ ਹੱਥ ਕਰ ਹੀ ਲੈਂਦੇ ਆ, ਪਰ ਗੁਰਪ੍ਰੀਤ ਉਸਨੂੰ ਮਨਾ ਕਰ ਦਿੰਦਾ ਹੈ। ਜਦ ਮਿੰਦਾ ਘਰ ਆਉਂਦਾ ਹੈ ਤੇ ਘਰ ਕਲੇਸ਼ ਪਿਆ ਹੁੰਦਾ ਹੈ। ਸਾਰਾ ਕੁਝ ਵੇਖ ਕੇ ਮਿੰਦੇ ਨੂੰ ਬੜੀ ਹੈਰਾਨੀ ਹੁੰਦੀ ਹੈ ਤੇ ਗੁਰਪ੍ਰੀਤ ਉਸਨੂੰ ਪੁੱਛਦਾ ਹੈ ਕਿ ਤੂੰ ਬੁੱਟਰ ਨਾਲ ਗੱਲਾਂ ਕਰ ਰਿਹਾ ਸੀ, ਤੇ ਮਿੰਦੇ ਦੇ ਰੰਗ ਉੱਡ ਜਾਂਦੇ ਆ, ਉਸਨੂੰ ਜਵਾਬ ਨਹੀਂ ਆਉਂਦਾ। ਉਹ ਸੋਚਦਾ ਹੈ ਕਿ ਹੁਣ ਮੈਂ ਇਸ ਨੂੰ ਕੀ ਜਵਾਬ ਦੇਵਾਂ, ਪਰ ਫਿਰ ਮਿੰਦਾ ਉੱਥੇ ਝੂਠ ਬੋਲ ਦਿੰਦਾ ਹੈ। ਉਹ ਕਹਿ ਦਿੰਦਾ ਹੈ ਕਿ ਮੈਂ ਤਾਂ ਖੇਤਾਂ ਵਿੱਚ ਗੇੜਾ ਮਾਰਨ ਗਿਆ ਸੀ, ਉੱਧਰੋਂ ਬੁੱਟਰ ਆ ਗਿਆ, ਉਹ ਤਾਂ ਮੇਰੇ ਨਾਲ ਸਰਸਰੀ ਹੀ ਗੱਲਾਂ ਕਰ ਰਿਹਾ ਸੀ। ਤੇ ਉਹ ਗੁਰਪ੍ਰੀਤ ਨੂੰ ਇੱਦਾਂ ਕਹਿ ਕੇ ਵਲਗਾ ਲੈਂਦਾ ਆਪਣੀਆਂ ਗੱਲਾਂ ਵਿੱਚ ਤੇ ਗੁਰਪ੍ਰੀਤ ਵੀ ਉਸਦੀ ਗੱਲ ਨੂੰ ਮੰਨ ਲੈਂਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਅੱਗੇ ਤੋਂ ਤੂੰ ਉਸਨੂੰ ਮੂੰਹ ਨਾ ਲਾਈਂ। ਸੋ ਇੱਦਾਂ ਉਹਨਾਂ ਦੀ ਗੱਲ ਕਵਰ ਅਪ ਹੋ ਜਾਂਦੀ ਆ ਤੇ ਮਿੰਦਾ ਸੋਚਦਾ ਹੈ ਕਿ ਸ਼ੁਕਰ ਮੈਂ ਬਚ ਗਿਆ, ਨਹੀਂ ਤਾਂ ਗੁਰਪ੍ਰੀਤ ਨੇ ਮੇਰੀ ਕਲਾਸ ਲਾ ਦੇਣੀ ਸੀ। ਸੋ ਵੀਡੀਓ ਵਧੀਆ ਲੱਗੀ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।